ਇਹ ਜਾਨ ਜੀ ਵਾਹਵਾ ਪਾਤੀ ਲੱਗਦੀ ਆ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਤੇ ਅੱਜ ਦੀ ਵੀਡੀਓ ਜੀ ਆਪਣੀ ਹੋਣ ਵਾਲੀ ਆ ਬੁਲਟ ਤੇ, ਸਪੈਸ਼ਲੀ ਬੁਲਟ ਤੇ। ਜਿੱਦਾਂ ਕਿ ਤੁਹਾਨੂੰ ਪਤਾ ਆਪਾਂ ਲੇਹ ਲਦਾਖ ਦੀ ਤਿਆਰੀ ਕਰ ਰਹੇ ਆ ਤੇ ਆਪਾਂ ਕਰਾਈ ਸੀ ਜੀ ਮੋਟਰਸਾਈਕਲ ਦੀ ਆਵਾਜ਼ ਦੀ ਥੋੜੀ ਸੈਟਿੰਗ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਵੇਖੀ, ਜਾ ਕੇ ਆਪਣੇ YouTube ਤੇ ਥੱਲੇ ਵੀਡੀਓ ਵਿੱਚ ਜਾ ਕੇ ਦੇਖ ਸਕਦਾ। ਤੇ ਅੱਜ ਆਪਾਂ ਉਹ ਜਾਣੀ ਫੇਰ ਨਾਰਮਲ ਆਵਾਜ਼ ਕਰਾਉਣ ਲੱਗੇ ਤੇ ਇੱਕ ਬੈਂਡ ਬਦਲਣ ਲੱਗੇ ਆ, ਤੇ ਕਿਉਂਕਿ ਫਿਰ ਉਹ ਆਵਾਜ਼ ਭਾਰੀ ਕਰਕੇ ਮੋਟਰਸਾਈਕਲ ਭੱਜਦਾ ਵੀ ਘੱਟ ਆ ਤੇ ਐਵਰੇਜ ਵੀ ਘੱਟ ਹੁੰਦੀ ਆ। ਤੇ ਬੈਂਡ ਤਾਂ ਬਦਲਾਉਣਾ ਕਿਉਂਕਿ ਇਹਦੀ ਆਵਾਜ਼ ਜ਼ਿਆਦਾ ਆ ਤੇ ਚਲਾਨ ਹੋ ਸਕਦਾ, ਬਾਉਂਡ ਵੀ ਹੋ ਸਕਦਾ। ਤੇ ਚੱਲਦੇ ਆ ਗੋਪੀ ਉਸਤਾਦ ਕੋਲੇ, ਕਰਾਉਣੇ ਆ ਸਾਇਲੈਂਸਰ ਚੇਂਜ ਤੇ ਤੁਹਾਨੂੰ ਹੁਣ ਕੇਰਾਂ ਆਵਾਜ਼ ਚੈੱਕ ਕਰਾਉਣੇ ਆ ਤੇ ਬਾਅਦ ਚ ਵੀ ਕਰਾਵਾਂਗੇ। ਆਪਾਂ ਗੱਡੀ ਲਈ ਆ ਜੀ, ਸੱਚ ਇਹਦੀ ਆਪਾਂ ਵੀਡੀਓ ਨਹੀਂ ਬਣਾ ਸਕੇ, ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਆਪਾਂ ਗੱਡੀ ਲੈ ਆਂਦੀ, 11 ਮਾਡਲ ਆ ਤੇ ਇਹ ਆਪਾਂ ਤੁਹਾਨੂੰ ਦਿਖਾਉਣਾ ਭੁੱਲ ਗਏ ਤੇ ਹੁਣ ਦਿਖਾ ਦਿੰਨੇ ਆ। ਇਹ ਆਪਾਂ ਲਈ ਆ ਜੀ ਸਵਿਫਟ ਆਪਣੇ ਵਾਸਤੇ ਗੱਡੀ, 11 ਮਾਡਲ। ਕੱਢਿਆ ਹੀ ਨਹੀਂ, ਕਿੰਨੇ ਦਿਨ ਹੋ ਗਏ, ਮੇਰੇ ਹਿਸਾਬ ਨਾਲ ਘੱਟੋ ਘੱਟ 10 ਦਿਨ ਹੋ ਗਏ ਆ, ਇਹਨੂੰ ਹੱਥ ਹੀ ਨਹੀਂ ਲਾਇਆ ਹੈਗਾ। ਸ਼ੀਟ ਤੇ ਵੀ ਲੈ ਆਪਣਾ ਨਾਂ ਲਿਖ ਲਈਏ। ਟੈਂਕੀ ਦਾ ਹੀ ਬੁਰਾ ਹਾਲ। ਧੋਣਾ ਧੂਣਾ ਤਾਂ ਨਹੀਂ ਹਜੇ, ਸਾਫ਼ ਕਰਦੇ ਆ, ਸਾਫ਼ ਕਰਕੇ ਤੇ ਫੇਰ ਪਾਣੀ ਆਵਾਜ਼ ਬਦਲਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ। ਮਿਲਦੇ ਆ ਅੱਗੇ। ਸਟਾਰਟ ਕੀਤੇ ਤਾਂ ਹੋ ਗਏ ਖਾਸੇ ਦਿਨ ਤੇ ਹੁਣ ਸਟਾਰਟ ਕਰਕੇ ਵੇਖਦੇ ਆ ਕਿੱਕ ਭਾਰੀ ਕਰਾਈ ਕਰਕੇ ਤੇ ਮੇਰੇ ਹਿਸਾਬ ਨਾਲ ਸਟਾਰਟ ਤਾਂ ਇਹਨੇ ਵੈਸੇ ਹੀ ਔਖਾ ਹੋਣਾ। ਜਿਹੜੀ ਫੜ ਖਾਂ ਵੇਖੀਏ ਸਟਾਰਟ ਕਰਕੇ। ਕਿੱਕ ਤਾਂ ਰਹਿ।
ਕਿੱਕ ਵਾਲੀ ਫੇਰ ਨਹੀਂ ਸਟਾਰਟ ਹੋਣਾ ਸੀ।
ਹੈ ਹੈ ਉੱਤੇ ਬਹਿ ਕੇ ਮਾਰਨ ਵਾਲਾ ਕੰਮ ਆ ਕਿੱਕ ਤਾਂ। ਆਵਾਜ਼ ਚੈੱਕ ਕਰਾ ਮਾੜੀ। 10-15 ਕਿੱਕਾਂ ਤੇ ਹੋਇਆ ਸਾਹ ਚੜਾਦਾ। 10-15, 10 ਦਿਨ ਹੋ ਗਏ ਤਕਰੀਬਨ ਖੜੇ ਨੂੰ, ਬਹੁਤ ਦਿਨ ਹੋ ਗਏ ਚਲਾਇਆ ਹੀ ਨਹੀਂ। ਅੱਜ 10 ਦਿਨਾਂ ਬਾਅਦ ਕੱਢਣ ਲੱਗੇ ਹੁਣ। ਉਹ ਗੱਡੀ ਦੇ ਚੱਕਰ 'ਚ ਫਿਰਦੇ ਰਹੇ, ਗੱਡੀ ਲੈਣੀ ਸੀਗੀ। ਹੁਣ ਆਵਾਜ਼ ਚੈੱਕ ਕਰਨ ਤੁਹਾਨੂੰ ਚੱਲਿਆ ਫਿਰ ਉਹ ਖਾਦੀ ਕਿੰਨਾ ਚੱਲਿਆ ਉਹਦੇ ਲਿਆ ਵਿਖਾਈ ਇਹਨਾਂ ਨੂੰ। ਚੱਲਿਆ ਹੋਣੇ ਆ 19,700 ਸਾਰਾ ਚੱਲਿਆ ਜੇ। ਆ ਆਵਾਜ਼ ਚੈੱਕ ਕਰਾਉਣਾ ਮਾੜੀ ਜੀ, ਆਵਾਜ਼ ਸੁਣੋ। ਪਾਉਂਦਾ ਨਾ ਬੋਲੀਆਂ।
ਲਿਆ ਲਾਇਆ ਵਿਚਾਰੇ ਵਰਕਸ਼ਾਪ 'ਚ। ਅੱਜ ਲਾਸਟ ਆਵਾਜ਼ ਸੁਣ ਲਈ ਇਹਦੀ। ਜੀ ਤਾਂ ਨਹੀਂ ਕਰਦਾ ਇਹ ਆਵਾਜ਼ ਚੇਂਜ ਕਰਾਈਏ, ਨਾਲ ਸੈਂਸਰ ਚੇਂਜ ਕਰਾਈਏ, ਪਰ ਮਜਬੂਰੀ ਆ, ਆਪਾਂ ਜਾਣਾ ਲੇਹ ਲਦਾਖ ਕਰਕੇ ਸੈਂਸਰ ਵੀ ਚੇਂਜ ਕਰਾਉਣਾ ਪੈਣਾ ਤੇ ਆਵਾਜ਼ ਵੀ। ਆਵਾਜ਼ ਬੜੀ ਘੈਂਟ ਲੱਗਦੀ ਸੀ ਮੈਨੂੰ। ਚਲ ਕੋਈ ਨਹੀਂ, ਨੈਕਸਟ ਟਾਈਮ ਸਹੀ, ਲੇਹ ਲਦਾਖ ਜਾ ਆਈਏ, ਫੇਰ ਇੱਜੀ ਕਰਾ ਲਾਂਗੇ। ਐ ਗੋਪੀ ਸ਼ਾਹ, ਗੋਪੀ ਬੁਲਟ ਬਿਜੀ ਬੜਾ ਬੰਦਾ, ਬੜਾ ਬਿਜੀ। ਲੋ ਵੀ ਚੋਬਰੋ ਕਰਤਾ ਲੰਡਾ, ਆਹ ਗੋਲ ਛੱਡਿਆ ਇਹ ਬੈਂਡ।
ਮਹਿੰਗੀ ਲਾਦੀ।
ਨਹੀਂ ਨਹੀਂ, ਠੀਕ।
ਹਾਂ।
ਮੈਂ 25 ਦੀ ਦਿੱਤੀ, ਦੂਜੀ ਉਹ 500 ਦੀ ਥੋੜੀ ਹੈ।
ਇਹ 11 ਵਜੇ ਆ ਜੀ, ਕੋਈ ਨਹੀਂ, 11 ਵਜੇ ਆ ਜੀ। ਠੀਕ ਆ।
ਬਾਈ ਨੇ ਆਪਾਂ ਨੂੰ ਇੱਕ ਕਮੈਂਟ ਕੀਤਾ ਸੀ ਬਈ ਪਿਸਟਮ ਕੱਢ ਕੇ ਆਵਾਜ਼ ਬਣਾਈ ਆ। ਵੀਰੇ ਪਿਸਟਮ ਨਹੀਂ ਕੱਢਿਆ ਸੀ, ਇੱਥੋਂ ਸੈਟਿੰਗ ਹੋਈ ਸੀ। ਆਹ ਤੁਹਾਨੂੰ ਦੱਸ ਦਿੰਨੇ ਆ, ਇੱਥੋਂ ਸੈਟਿੰਗ ਹੁੰਦੀ ਆ, ਗੋਪੀ ਉਸਤਾਦ ਕਰ ਦਿੰਦਾ ਵਾ। ਪਰ ਮੈਂ ਇੱਕ ਚੀਜ਼ ਨਹੀਂ ਲੈ ਗਿਆ ਚੱਕ ਕੇ, ਚੇਤਾ ਭੁੱਲ ਗਿਆ।
ਲਾਈ ਹੈਗਾ ਤੇਰਾ, ਕੋਈ ਨਹੀਂ।
ਜਿਹੜਾ ਪਿਸਟਮ ਕੱਢਿਆ ਉਹ ਘਰੇ ਹੀ ਰਹਿ ਗਿਆ, ਪਾਉਣਾ ਨਹੀਂਗਾ। ਯਾਦ ਆ ਜਿਹੜਾ ਇੱਥੋਂ ਪਿਸਟਮ ਕੱਢਿਆ ਸੀ ਉੱਤੋਂ?
ਹਾਂ।
ਹੈਂ, ਉਹ ਮੈਂ ਚਿੱਤ ਭੁੱਲਿਆ ਯਾਰ ਘਰੇ।
ਹਾਂ। ਮੈਨੂੰ ਕਹਿੰਦਾ ਇਹ ਤੂੰ ਕਹਿੰਦਾ ਯਾਰ ਰੋਡ ਦੇ ਵਿਚਾਲੇ ਲੱਗ ਪੈਣਾ ਵੀਡੀਓ ਬਣਾਉਣ। ਮੈਂ ਕਿਹਾ ਮੇਰਾ ਭਾਈ, ਮੈਂ ਤਾਂ ਪੱਕਿਆ ਨਾ ਕੰਮਾਂ ਜਾਂਦਾ ਕਹਿੰਦੇ ਯਾਰ ਉੱਥੇ ਲੱਗ ਪੈਣਾ।
ਉਹਦੇ ਨਾਲ ਕੀ ਹੋ ਜਾਊਗਾ ਵੇ?
ਮੈਨੂੰ ਤਾਂ ਕੋਈ ਚੱਕਰ ਮਾਰਿਆ ਉੱਥੇ।
ਮੈਂ ਨਾ ਆਈ ਲੈ ਕੇ ਚੱਲ ਗਏ ਇਹਨੂੰ ਓਏ, ਆਈ ਲੈ ਜਾਈਏ।
ਹੈਂ?
ਪਟ ਪਟ ਪਟ।
ਸਾਰਾ।
ਇਹ ਲੰਮਾ ਬੈਂਡ, ਇਹ ਜਾਲੀ ਹੁੰਦੀ ਨਾ ਉਸਤਾਦ,
ਜਾਲੀ ਹੁੰਦੀ, ਡਬਲ ਜਾਲੀ ਹੁੰਦੀ, ਉੱਥੇ ਵੀ ਜਾਲੀ ਹੁੰਦੀ, ਇੱਥੇ ਵੀ ਜਾਲੀ ਹੁੰਦੀ।
ਇਹ ਲੰਮਾ ਵੀ ਹੈ ਨਾ ਉਹਦੇ ਨਾਲੋਂ। ਲਾਇਆ ਹੁਣ ਇਹਦੇ ਨਾਲੋਂ, ਇਹਦੇ ਵਿੱਚ ਨਹੀਂ ਜਾਲੀ ਹੁੰਦੀ,
ਦੂਜੇ ਬਾਈ ਉਹਦੇ ਲੱਗਦਾ ਪ੍ਰਾਈਜ਼ ਦਾ।
ਇਹ ਲਾਇਆ ਹੁਣ।
ਉਹ ਤਾਂ ਲਿਖਿਆ ਹੋਣਾ ਨਾ।
ਕੁੰਜੀ ਲੱਗੀ ਆ, ਚੱਕ ਤਾਂ ਨਹੀਂ ਭਾਰੀ ਆ ਯਾਰ। ਆਏ ਆਵਾਜ਼ ਤਾਂ ਬੜੀ ਸਿਰਾ ਬਣਦੀ ਯਾਰ ਹਨਾ। ਆਵਾਜ਼ ਇਹ ਰੋਕਦਾ ਹਲ ਵਿੱਚ, ਆਹ ਨਹੀਂ ਰੋਕਦਾ ਹਨਾ, ਆਹ ਬਾਹਲੀ ਰੋਕਦਾ ਆਵਾਜ਼।
ਇਹ ਘੱਟ ਹੁੰਦਾ ਵਾ।
ਤੇ ਥੋੜਾ ਸਪੀਡ ਜ਼ਿਆਦਾ ਨਹੀਂ ਗਈ, ਉਹ ਨਿਕਲਿਆ ਵਿੱਚੋਂ,
ਘੱਟ ਲੱਗਦਾ। ਹਾਂ, ਇਹ ਬਾਕੀ ਆ।
ਸਾਇਲੈਂਟ ਹੀ ਹੋ ਗਿਆ। ਤੇਰਾ ਪਾਸ ਚੂਹੇ ਰਹਿੰਦੇ ਆ
ਉਹ ਵਾਲਾ ਉਹ ਭੈਣ।
ਹੈਂ।
ਆ ਚੂਹੇ ਮਿਲਣ ਵਿੱਚ ਮਰ ਮੁਰ ਨਾ ਗਿਆ ਹੋਵੇ ਤੇ ਕੋਈ।
ਸਾਂਸ ਦਾ ਸਾਂਸ ਦੀ ਘਰ
ਉਹਦਾ ਤਾਂ ਪਕੌੜਾ ਹੀ ਬਣ ਜਾਣਾ ਵਿੱਚ।
ਜਾਲੀ ਚੋਂ ਨਿਕਲਿਆ।
ਸਾਂਸ ਦੀ ਘਰ ਬਾਈ ਕਰਦਾ ਪਿਆ ਜੀ। ਲੈ ਵੀ ਜਮਾ ਸਾਇਲੈਂਟ ਹੋ ਗਿਆ ਹੁਣ ਇੰਜਨ।
ਉਹ ਇੰਜਣ ਦਾ ਆਵਾਜ਼ ਹੀ ਆਉਂਦੀ ਆ।
ਹੁਣ ਇੰਜਨ ਦੀ ਆਵਾਜ਼ ਸੁਣਾ, ਇੰਜਨ ਦੀ ਆਵਾਜ਼ ਜਮਾ ਹੈਗੀ ਲੈ। ਐ ਹੁਣ ਸਾਇਲੈਂਟ ਹੁੰਦੇ ਆ ਇਹ।
ਹਾਂ, ਨਾਲੇ ਆਪਾਂ ਸੈਟਿੰਗ ਕਰਾਈ ਰੱਖੀ ਹੈ ਨਾ।
ਐ ਸਾਇਲੈਂਟ ਹੁੰਦਾ ਪੂਰਾ, ਜਿਹੜਾ ਕੱਟ ਕੇ ਨਾ ਸਾਇਲੈਂਟ ਆ ਜਾਏ ਪੂਰਾ।
ਹਾਂ, ਇਹ ਓਰੀਜਨਲ ਏਜੰਸੀ ਵਾਲਾ ਬਣ ਗਿਆ 24 ਮਾਡਲ। ਹੁਣ ਤਾਂ ਨਹੀਂ ਚਲਾਉਣ ਦਾ ਕੋਈ ਚੱਕਰ।
ਜਿੰਨਾ ਮਰਜ਼ੀ ਕਰ ਲਓ।
ਜਾਣਾ ਬੱਲੇ ਲਾਗਾ ਨਹੀਂ, ਆਪਾਂ ਕਾਹਦੇ ਲਈ ਬਲਦਾਉਣੇ ਆ ਸਾਊਂਡਾਂ। ਹੁਣ ਪਲਟੀਨਾ ਆ ਗੇਅਰ ਵੇਖ ਲਈ, ਕੜਾਕੇ ਜੇ ਕਰਕੇ ਜਿਹੜੇ ਪੈਂਦੇ ਆ। ਵੀ ਬੋਲਟ ਆ ਜਿਹਦੀ ਪਹਿਲਾਂ ਆਵਾਜ਼ ਸਾਊਂਡ ਚੇਂਜ ਕਰਾਈ ਸੀ ਆਪਾਂ, ਹੁਣ ਸੁਣਾਇਆ ਵੀ ਨਹੀਂ ਸੁਣਦੀ ਆਵਾਜ਼ ਵਿਚਾਰੇ ਦੀ। ਐ ਜਾਨ ਜੀ ਵਾਹਵਾ ਪਾਤੀ ਲੱਗਦੀ ਆ। ਉਹ ਕਚਾਈ ਜੀ ਬਣਾਤੀ ਕਹਿੰਦੇ ਜਿਹੜੀ ਬਣਾਉਣੀ ਆ ਸੈਟਿੰਗ ਕਰਕੇ, ਸੈਟਿੰਗ ਜੀ ਕਰਤੀ ਜਿਹੜੀ ਖਚਾਈ ਖਚੂਈ ਵਾਲੀ, ਚੜ ਜੂ ਨਾ ਪਹਾੜ ਹੁਣ ਤਾਂ।
ਹਾਂ, ਬੋਲ। ਮੈਂ ਕਹਿੰਦਾ।
ਪਹਾੜ ਚੜ੍ਹਨ ਲਈ ਆਉਣਾ ਸੀਗਾ।
ਉਹ ਗੇਅਰ ਜੇ ਵੇਖ ਲਾ ਮਾੜੇ ਕੜਾਕੇ ਜੇ ਕਰ ਕਰਕੇ ਪੈਂਦੇ ਜਿਹੜੇ।